ਜੈ ਪੀਰਾਂ ਦੀ। ਸੰਗਤ ਜੀ, ਆਪਣਾ ਜੋ ਅੱਜ ਦਾ ਪੈਗਾਮ ਹੈ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਉਹ ਹੈ ਨਮਕ ਅਤੇ 5 ਰੁਪਏ ਦੇ ਸਿੱਕੇ ਬਾਰੇ, ਇਸ ਦੇ ਅਮਲ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜੋ ਵੀ ਭਗਤ ਕਰਜ਼ੇ ਤੋਂ ਪਰੇਸ਼ਾਨ ਨੇ, ਪੀਰਾਂ ਨੂੰ ਮੰਨਣ ਵਾਲੇ ਪਰਿਵਾਰ ਜੋ ਲੰਬੇ ਸਮੇਂ ਤੋਂ ਪੀਰਾਂ ਨਾਲ ਜੁੜੇ ਹੋਣ ਜਾਂ ਫਿਰ ਲੰਬੇ ਸਮੇਂ ਤੋਂ ਪੀਰਾਂ ਦੀ ਬੰਦਗੀ ਕਰਦੇ ਨੇ, ਉਹਨਾਂ ਦੀ ਬੰਦਗੀ ਵਿੱਚ ਕੋਈ ਕਮੀ ਨਹੀਂ, ਜਾਂ ਫਿਰ ਕਹਿ ਲਓ ਅਜਿਹਾ ਪਰਿਵਾਰ ਜਿਨ੍ਹਾਂ ਦੇ ਘਰ ਵਿੱਚ ਸਵੇਰੇ ਸ਼ਾਮ ਪੂਜਾ ਬੰਦਗੀ ਹੁੰਦੀ ਹੈ, ਪਰ ਫਿਰ ਵੀ ਉਹੀ ਲੋਕ ਕਰਜ਼ੇ ਤੋਂ ਪਰੇਸ਼ਾਨ ਨੇ, ਸਿਰ ਤੇ ਕਰਜ਼ਾ ਹੈ, ਭਾਵ ਕਿ ਕਿਸੇ ਦਾ ਪੈਸਾ ਦੇਣਾ ਹੈ। ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਗੱਲ ਤਾਂ ਸਾਫ਼ ਹੈ ਕਿ ਕਰਜ਼ਾ ਚਾਹੇ 5 ਰੁਪਏ ਦਾ ਹੋਵੇ ਅਤੇ ਚਾਹੇ 5 ਲੱਖ ਦਾ, ਪਰ ਕਰਜ਼ਾ ਤਾਂ ਕਰਜ਼ਾ ਹੀ ਹੁੰਦਾ ਏ। ਕਰਜ਼ਾ ਅਜਿਹੀ ਬਲਾ ਏ ਜੋ ਸਾਡੀ ਰਾਤਾਂ ਦੀ ਨੀਂਦ ਤੱਕ ਵੀ ਖੋਹ ਲੈਂਦਾ ਏ। ਤਾਂ ਫਿਰ ਸੰਗਤ ਜੀ, ਅਜਿਹੇ ਭਗਤਾਂ, ਅਜਿਹੇ ਲੋਕਾਂ ਲਈ ਅੱਜ ਨਮਕ ਦਾ ਬਹੁਤ ਹੀ ਸਰਲ ਅਮਲ ਲੈ ਕੇ ਹਾਜ਼ਰ ਹੋਏ ਹਾਂ। ਪਰ ਸਭ ਤੋਂ ਪਹਿਲਾਂ ਆਪ ਸਭਨਾਂ ਸੰਗਤਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਇਸ ਪੈਗਾਮ ਨੂੰ, ਇਸ ਅਮਲ ਨੂੰ ਪੂਰਾ ਤਾਂ ਜ਼ਰੂਰ ਸੁਣਨਾ। ਤਾਂ ਫਿਰ ਹਾਂਜੀ ਸੰਗਤ ਜੀ, ਜੋ ਵੀ ਭਗਤ ਕਰਜ਼ੇ ਤੋਂ ਪਰੇਸ਼ਾਨ ਨੇ, ਘਰ ਵਿੱਚ ਬਰਕਤ ਰੁਕਣ ਕਰਕੇ, ਕੋਈ ਕਮਾਈ ਦਾ ਸਾਧਨ ਨਾ ਹੋਣ ਕਰਕੇ ਅਤੇ ਉਹਨਾਂ ਭਗਤਾਂ ਨੇ ਕਰਜ਼ਾ ਲੈ ਲਿਆ, ਜਿਵੇਂ ਕਿ ਬੱਚਿਆਂ ਦੀ ਪੜ੍ਹਾਈ ਲਈ ਕਰਜ਼ਾ ਲੈ ਲਿਆ, ਤਾਂ ਫਿਰ ਸੰਗਤ ਜੀ ਇੱਕ ਗੱਲ ਤਾਂ ਤੁਸੀਂ ਸਮਝ ਲੈਣੀ ਹੈ ਜਾਂ ਫਿਰ ਕਹਿ ਲਓ ਪੱਲੇ ਬੰਨ੍ਹ ਲੈਣੀ ਹੈ। ਜਿਵੇਂ ਕਈ ਭਗਤ ਜੋ ਕਰਜ਼ੇ ਨੂੰ ਜਾਂ ਫਿਰ ਬਰਕਤ ਦੇ ਰੁਕਣ ਨੂੰ ਬੰਦਗੀ ਨਾਲ ਜੋੜ ਲੈਂਦੇ ਨੇ। ਜਿਵੇਂ ਕਿ ਸੰਗਤ ਜੀ, ਇੱਕ ਭਗਤ ਦਾ ਇੱਕ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਸਨ ਕਿ ਸਾਨੂੰ ਪੀਰਾਂ ਨੂੰ ਮੰਨਣ ਦਾ ਸਾਨੂੰ ਕੀ ਫਲ ਮਿਲਿਆ, ਜਦੋਂ ਅਸੀਂ ਹੀ ਦੁਖੀ ਪਰੇਸ਼ਾਨ ਹਾਂ, ਸਾਡੇ ਤੇ ਤਾਂ ਇੰਨਾ ਕਰਜ਼ਾ ਹੈ, ਅਸੀਂ ਤਾਂ ਪੀਰਾਂ ਦੀ ਖੂਬ ਸੇਵਾ ਕੀਤੀ ਹੈ ਅਤੇ ਤਨ ਮਨ ਨਾਲ ਪੀਰਾਂ ਦੇ ਚਿਰਾਗ ਰੌਸ਼ਨ ਕੀਤੇ ਨੇ, ਪਰ ਫਿਰ ਵੀ ਸਾਡੀ ਬਾਂਹ ਸਾਡੇ ਪੀਰਾਂ ਨੇ ਨਹੀਂ ਫੜੀ, ਸਾਡੇ ਪੀਰ ਹੀ ਸਾਡਾ ਸਾਥ ਨਹੀਂ ਦਿੰਦੇ। ਤਾਂ ਫਿਰ ਸੰਗਤ ਜੀ, ਜੋ ਭਗਤ ਪੀਰਾਂ ਨੂੰ ਮੰਨਦੇ ਨੇ ਜਾਂ ਫਿਰ ਉਹਨਾਂ ਦੇ ਪੀਰਾਂ ਵਿੱਚ ਸ਼ਰਧਾ ਏ, ਉਹਨਾਂ ਨੇ ਇਹ ਇੱਕ ਗੱਲ ਤਾਂ ਪੱਲੇ ਬੰਨ੍ਹ ਲੈਣੀ ਹੈ ਕਿ ਸੰਗਤ ਜੀ, ਕਰਜ਼ੇ ਨੂੰ ਕਦੇ ਵੀ ਬੰਦਗੀ ਨਾਲ ਨਾ ਜੋੜਨਾ। ਸੰਗਤ ਜੀ, ਇਹ ਜੋ ਕਰਜ਼ਾ ਏ, ਇਹ ਸਾਡੇ ਸਿਰ ਦਾ ਭਾਰ ਹੁੰਦਾ ਏ, ਕਿਉਂਕਿ 84 ਲੱਖ ਜੂਨ ਬਾਅਦ ਸਾਨੂੰ ਇਹ ਜੀਵਨ ਮਿਲਦਾ ਏ ਅਤੇ ਪਤਾ ਨਹੀਂ ਕਿਹੜੇ-ਕਿਹੜੇ ਕਰਮਾਂ ਵਿੱਚ ਅਸੀਂ ਕੀ-ਕੀ ਕਰਮ ਕੀਤੇ ਹੁੰਦੇ ਨੇ ਅਤੇ ਉਹਨਾਂ ਕਰਮਾਂ ਦੇ ਸਿਰ ਤੇ ਹੀ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਨੇ। ਸੰਗਤ ਜੀ, ਇਹ ਜੋ ਬੰਦਗੀ ਹੁੰਦੀ ਹੈ, ਜਿਵੇਂ ਕਿ ਤੁਸੀਂ ਲੱਖ ਦਾਤਾ ਪੀਰ ਜੀ ਨੂੰ ਮੰਨਦੇ ਹੋ ਅਤੇ ਜਾਂ ਫਿਰ ਕੋਟਲੇ ਵਾਲੇ ਪੀਰ ਨੂੰ ਮੰਨਦੇ ਹੋ, ਆਪਣੇ ਘਰ ਸੇਵਾ ਕਰਦੇ ਹੋ, ਬੰਦਗੀ ਕਰਦੇ ਹੋ, ਤਾਂ ਸੰਗਤ ਜੀ ਪੀਰਾਂ ਦਾ ਕੰਮ ਹੁੰਦਾ ਏ ਸਾਡੇ ਦੁੱਖਾਂ ਨੂੰ ਅੱਧਾ ਕਰਨਾ, ਕਿਉਂਕਿ ਪਤਾ ਨਹੀਂ ਸਾਡੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਦੁੱਖ ਲਿਖੇ ਹੁੰਦੇ ਨੇ ਅਤੇ ਜਿਨ੍ਹਾਂ ਨੂੰ ਸਾਡੇ ਪੀਰ ਅੱਧਾ ਕਰ ਦਿੰਦੇ ਨੇ ਅਤੇ ਅਸੀਂ ਅਣਜਾਣ ਹੋਣ ਕਰਕੇ ਇਹ ਸਮਝ ਲੈਂਦੇ ਹਾਂ ਕਿ ਸਾਡੇ ਪੀਰਾਂ ਨੇ ਤਾਂ ਸਾਡੀ ਮਦਦ ਨਹੀਂ ਕੀਤੀ ਅਤੇ ਸਾਡੀ ਕੀਤੀ ਹੋਈ ਬੰਦਗੀ ਦਾ ਸਾਨੂੰ ਕੋਈ ਵੀ ਫਲ ਨਹੀਂ ਮਿਲਿਆ। ਇਸ ਲਈ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਨੂੰ ਆਪਣੇ ਪੱਲੇ ਬੰਨ੍ਹ ਲੈਣਾ ਏ। ਬਾਕੀ ਸੰਗਤ ਜੀ, ਇਹ ਵੀ ਹੋ ਸਕਦਾ ਏ, ਕਿਉਂਕਿ ਇਹ ਗੱਲ ਕਰਨੀ ਵੀ ਜ਼ਰੂਰੀ ਹੈ ਕਿ ਅਸੀਂ ਕੋਈ ਗਲਤੀ ਤਾਂ ਨਹੀਂ ਕਰ ਬੈਠੇ, ਅਸੀਂ ਕੋਈ ਪੀਰਾਂ ਦੀ ਸੁੱਖ ਦੇਣੀ ਤਾਂ ਨਹੀਂ ਭੁੱਲੇ, ਜਾਂ ਫਿਰ ਸਾਡੇ ਘਰ ਵਿੱਚ ਸਾਡੇ ਹੀ ਘਰ ਦੇ ਕਿਸੇ ਮੈਂਬਰ ਤੋਂ ਕੋਈ ਗਲਤੀ ਤਾਂ ਨਹੀਂ ਹੋ ਗਈ ਅਤੇ ਜਿਸ ਕਰਕੇ ਸਾਡੇ ਪੀਰ ਸਾਡੇ ਤੋਂ ਨਾਰਾਜ਼ ਚੱਲ ਰਹੇ ਨੇ। ਕਿਉਂਕਿ ਸੰਗਤ ਜੀ, ਇਹਨਾਂ ਹਾਲਾਤਾਂ ਵਿੱਚ ਹੋ ਸਕਦਾ ਏ ਕਿ ਪੀਰ ਸਾਡੀ ਫਰਿਆਦ ਨਾ ਸੁਣਨ, ਕਿਉਂਕਿ ਸੰਗਤ ਜੀ, ਜੇਕਰ ਅਸੀਂ ਗਲਤੀ ਕੀਤੀ ਹੈ ਤਾਂ ਫਿਰ ਸਾਡੇ ਪੀਰਾਂ ਨੂੰ ਸਾਨੂੰ ਮਨਾਉਣਾ ਵੀ ਆਪ ਹੀ ਪਵੇਗਾ। ਅਤੇ ਬਾਕੀ ਸੰਗਤ ਜੀ, ਜਦੋਂ ਵੀ ਸਾਡੀ ਗਲਤੀ ਹੋਵੇ ਤਾਂ ਇੱਕ ਨਿਸ਼ਾਨੀ ਜ਼ਰੂਰ ਮਿਲਦੀ ਹੈ ਕਿ ਜਦੋਂ ਵੀ ਅਸੀਂ ਪੀਰਾਂ ਦੇ ਚਿਰਾਗ ਰੌਸ਼ਨ ਕਰਦੇ ਹਾਂ ਤਾਂ ਫਿਰ ਉਸ ਵਕਤ ਕੋਈ ਨਾ ਕੋਈ ਅੜਚਨ ਤਾਂ ਜ਼ਰੂਰ ਪੈਂਦੀ ਹੈ। ਤੁਹਾਨੂੰ ਸੰਕੇਤ ਮਿਲੇਗਾ ਕਿ ਬੱਤੀ ਨਹੀਂ ਜਲਦੀ ਜਾਂ ਫਿਰ ਚਲਦੇ ਚਲਦੇ ਚਿਰਾਗ ਬੁਝ ਜਾਂਦੇ ਨੇ। ਚਿਰਾਗਾਂ ਵਿੱਚ ਤੇਲ ਵੀ ਪੂਰਾ ਹੁੰਦਾ ਏ ਅਤੇ ਨਾ ਹੀ ਕਮਰੇ ਵਿੱਚ ਬਹੁਤੀ ਹਵਾ ਆ ਰਹੀ ਹੁੰਦੀ ਹੈ, ਪਰ ਫਿਰ ਵੀ ਪੀਰਾਂ ਦੇ ਚਲਦੇ ਚਲਦੇ ਚਿਰਾਗ ਬੁਝ ਜਾਂਦੇ ਨੇ। ਤਾਂ ਫਿਰ ਸੰਗਤ ਜੀ, ਇਹ ਸਭ ਤੋਂ ਪੱਕੀ ਨਿਸ਼ਾਨੀ ਹੈ ਜੋ ਇਹ ਦੱਸਦੀ ਹੈ ਕਿ ਅਸੀਂ ਆਪਣੇ ਜੀਵਨ ਵਿੱਚ, ਅਸੀਂ ਆਪਣੀ ਬੰਦਗੀ ਵਿੱਚ ਕੋਈ ਨਾ ਕੋਈ ਗਲਤੀ ਤਾਂ ਕਰ ਬੈਠੇ ਹਾਂ ਅਤੇ ਜਿਸ ਕਾਰਨ ਸਾਡੇ ਪੀਰ ਸਾਡੇ ਤੋਂ ਨਾਰਾਜ਼ ਚੱਲ ਰਹੇ ਨੇ। ਅਤੇ ਬਾਕੀ ਸੰਗਤ ਜੀ, ਹੁਣ ਗੱਲ ਕਰਦੇ ਹਾਂ ਨਮਕ ਦੇ ਅਮਲ ਬਾਰੇ। ਅਤੇ ਜੇਕਰ ਤੁਸੀਂ ਕਰਜ਼ੇ ਤੋਂ ਜਾਂ ਫਿਰ ਘਰ ਵਿੱਚ ਬਰਕਤ ਰੁਕ ਗਈ ਹੈ ਤਾਂ ਫਿਰ ਸੰਗਤ ਜੀ, ਤੁਸੀਂ ਇਹ ਅਮਲ ਕਰ ਸਕਦੇ ਹੋ। ਤਾਂ ਹਾਂਜੀ ਸੰਗਤ ਜੀ, ਨਮਕ ਸਾਡੇ ਸਭਨਾਂ ਦੇ ਘਰ ਵਿੱਚ ਇਸਤੇਮਾਲ ਹੁੰਦਾ ਏ ਅਤੇ ਬਾਕੀ ਖਾਣੇ ਵਿੱਚ ਤਾਂ ਨਮਕ ਦਾ ਇਸਤੇਮਾਲ ਹੁੰਦਾ ਹੀ ਹੈ, ਪਰ ਸੰਗਤ ਜੀ, ਇਸ ਦਾ ਇਸਤੇਮਾਲ ਕਈ ਤਰ੍ਹਾਂ ਦੇ ਅਮਲਾਂ ਵਿੱਚ ਵੀ ਕੀਤਾ ਜਾਂਦਾ ਏ, ਕਿਉਂਕਿ ਸੰਗਤ ਜੀ, ਅੱਲਾ ਆਪਣੇ ਅਮਲ ਬਾਰੇ ਹਜ਼ਰਤ ਅਲੀ ਜੀ ਨੂੰ ਦੱਸਿਆ ਕਰਦੇ ਸਨ ਅਤੇ ਅੱਗੇ ਜਾ ਕੇ ਹਜ਼ਰਤ ਅਲੀ ਜੀ ਇਹਨਾਂ ਅਮਲਾਂ ਨੂੰ ਦੁਨੀਆ ਨੂੰ ਦੱਸਦੇ ਸਨ, ਭਾਵ ਕਿ ਅਵਾਮ ਨੂੰ ਦੱਸਦੇ ਸਨ। ਅਤੇ ਸੰਗਤ ਜੀ, ਜਦੋਂ ਹਜ਼ਰਤ ਅਲੀ ਜੀ ਨੇ ਆਪਣੇ ਤਿੰਨ ਮੁਰੀਦਾਂ ਨੂੰ ਪੁੱਛਿਆ ਕਿ ਖਾਣੇ ਵਿੱਚ ਸਭ ਤੋਂ ਲਜ਼ੀਜ਼ ਚੀਜ਼ ਕਿਹੜੀ ਹੁੰਦੀ ਹੈ, ਤਾਂ ਸੰਗਤ ਜੀ, ਇੱਕ ਮੁਰੀਦ ਨੇ ਕਿਹਾ ਕਿ ਜੋ ਗੋਸ਼ਤ ਹੈ, ਭਾਵ ਕਿ ਮਾਂਸ ਹੈ, ਉਹ ਸਭ ਤੋਂ ਲਜ਼ੀਜ਼ ਹੁੰਦਾ ਏ। ਅਤੇ ਦੂਸਰਾ ਭਗਤ ਕਹਿਣ ਲੱਗਾ ਕਿ ਜੋ ਘਿਓ ਹੈ, ਉਹ ਸਭ ਤੋਂ ਲਜ਼ੀਜ਼ ਹੁੰਦਾ ਏ। ਅਤੇ ਸੰਗਤ ਜੀ, ਤੀਸਰੇ ਮੁਰੀਦ ਨੇ ਕਿਹਾ ਕਿ ਜੋ ਜੈਤੂਨ ਦਾ ਤੇਲ ਹੈ, ਉਹ ਸਭ ਤੋਂ ਜ਼ਿਆਦਾ ਲਜ਼ੀਜ਼ ਹੁੰਦਾ ਏ। ਤਾਂ ਫਿਰ ਸੰਗਤ ਜੀ, ਹਜ਼ਰਤ ਅਲੀ ਜੀ ਨੇ ਫਰਮਾਇਆ ਕਿ ਖਾਣੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਨਮਕ ਹੈ। ਜੋ ਨਮਕ ਹੈ, ਉਹ ਖਾਣੇ ਦੇ ਸਵਾਦ ਨੂੰ ਤਾਂ ਬਦਲਦਾ ਏ, ਪਰ ਨਾਲ ਨਾਲ ਇਸ ਦਾ ਪ੍ਰਯੋਗ ਕਈ ਪ੍ਰਕਾਰ ਦੇ ਅਮਲਾਂ ਵਿੱਚ ਕੀਤਾ ਜਾਂਦਾ ਏ। ਤਾਂ ਫਿਰ ਸੰਗਤ ਜੀ, ਨਮਕ ਦਾ ਅਮਲ ਤੁਸੀਂ ਕਰਨਾ ਕਿਵੇਂ ਹੈ? ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਇੱਕ ਕੌਲੀ ਲੈ ਲੈਣੀ ਹੈ ਅਤੇ ਉਸ ਵਿੱਚ ਇੱਕ ਦੋ ਚਮਚੇ ਤੁਸੀਂ ਨਮਕ ਦੇ ਪਾ ਲੈਣੇ ਨੇ ਅਤੇ ਇਸ ਤੋਂ ਬਾਅਦ ਸੰਗਤ ਜੀ, ਤੁਸੀਂ ਇੱਕ ਵਜ਼ੀਫਾ ਪੜ੍ਹਨਾ ਹੈ। ਸੰਗਤ ਜੀ, ਉਹ ਵਜ਼ੀਫਾ ਹੈ ਯਾ ਕਾਬੀਓ, ਯਾ ਕਾਬੀਓ। ਇੱਕ ਵਾਰ ਸੰਗਤ ਜੀ, ਅਸੀਂ ਫੇਰ ਦੱਸ ਦਿੰਨੇ ਆ, ਯਾ ਕਾਬੀਓ। ਸੰਗਤ ਜੀ, ਇਹ ਵਜ਼ੀਫਾ ਤੁਸੀਂ ਪੰਜ ਵਾਰ ਪੜ੍ਹਨਾ ਹੈ ਅਤੇ ਇਸ ਤੋਂ ਬਾਅਦ ਸੰਗਤ ਜੀ, ਤੁਸੀਂ 5 ਰੁਪਏ ਦੇ ਸਿੱਕੇ ਨੂੰ ਦਮ ਕਰਨਾ ਹੈ। ਦਮ ਤੋਂ ਭਾਵ ਤੁਸੀਂ ਸੱਜੇ ਹੱਥ ਵਿੱਚ ਉਹ 5 ਰੁਪਏ ਦਾ ਸਿੱਕਾ ਰੱਖ ਕੇ ਪੰਜ ਵਾਰ ਫੂਕ ਮਾਰਨੀ ਹੈ ਅਤੇ ਇਸ ਤੋਂ ਬਾਅਦ 5 ਰੁਪਏ ਦੇ ਸਿੱਕੇ ਨੂੰ ਤੁਸੀਂ ਨਮਕ ਵਿੱਚ ਲੁਕੋ ਦੇਣਾ ਹੈ। ਸੰਗਤ ਜੀ, 5 ਦਿਨ ਤੁਸੀਂ ਇਸ 5 ਰੁਪਏ ਦੇ ਸਿੱਕੇ ਨੂੰ ਨਮਕ ਵਿੱਚ ਪਏ ਰਹਿਣ ਦੇਣਾ ਹੈ ਅਤੇ ਫਿਰ 5 ਦਿਨ ਬਾਅਦ ਇਹ 5 ਰੁਪਏ ਦਾ ਸਿੱਕਾ ਕੱਢ ਕੇ ਤੁਸੀਂ ਆਪਣੀ ਅਲਮਾਰੀ ਜਾਂ ਫਿਰ ਜਿੱਥੇ ਤੁਹਾਡੇ ਘਰ ਦਾ ਪੈਸਾ ਹੁੰਦਾ ਏ, ਉੱਥੇ ਤੁਸੀਂ ਲਾਲ ਕੱਪੜੇ ਵਿੱਚ ਬੰਨ੍ਹ ਕੇ ਰੱਖ ਦੇਣਾ ਏ ਅਤੇ ਸੰਗਤ ਜੀ, ਉਸ ਨਮਕ ਨੂੰ ਤੁਸੀਂ ਚਲਦੇ ਪਾਣੀ ਵਿੱਚ ਵਹਾ ਦੇਣਾ ਏ। ਸੰਗਤ ਜੀ, ਇਹ ਵਜ਼ੀਫਾ ਇੰਨਾ ਪਾਵਰਫੁੱਲ ਹੈ, ਇਹ ਸਾਡੇ ਘਰ ਦੀ ਸਾਰੀ ਗਰੀਬੀ ਖਤਮ ਕਰ ਦੇਵੇਗਾ। ਸੰਗਤ ਜੀ, ਜੋ ਨਮਕ ਉੱਪਰ ਅਤੇ 5 ਰੁਪਏ ਉੱਪਰ ਵਜ਼ੀਫਾ ਕੀਤਾ ਏ, ਉਹ ਵਜ਼ੀਫਾ ਸਾਡੇ ਘਰ ਵਿੱਚੋਂ ਸਾਰੀਆਂ ਮਾੜੀਆਂ ਸ਼ਕਤੀਆਂ, ਸਾਰੇ ਬੁਰੇ ਕਰਜ਼ ਨੂੰ ਨਿਚੋੜ ਲਵੇਗਾ ਅਤੇ ਫਿਰ ਸਾਰੀਆਂ ਦੀਆਂ ਸਾਰੀਆਂ ਮਾੜੀਆਂ ਸ਼ਕਤੀਆਂ ਉਸ ਨਮਕ ਵਿੱਚ ਸਮਾ ਜਾਣਗੀਆਂ। ਅਤੇ ਜਦੋਂ ਤੁਸੀਂ ਉਸ ਨਮਕ ਨੂੰ ਪਾਣੀ ਵਿੱਚ ਵਹਾ ਦਿੰਦੇ ਹੋ, ਤਾਂ ਫਿਰ ਸੰਗਤ ਜੀ, ਤੁਹਾਡੇ ਘਰ ਦੀ ਸਾਰੀ ਦਰਿੱਦਰਤਾ ਨਮਕ ਨਾਲ ਹੀ ਉਸ ਪਾਣੀ ਵਿੱਚ ਵਹਿ ਜਾਂਦੀ ਹੈ। ਅਤੇ ਸੰਗਤ ਜੀ, ਉਹ 5 ਰੁਪਏ ਦਾ ਸਿੱਕਾ ਏ, ਜਦੋਂ ਅਸੀਂ ਉਸ ਨੂੰ ਅਲਮਾਰੀ ਵਿੱਚ ਰੱਖਦੇ ਹਾਂ, ਤਾਂ ਫਿਰ ਉਹ ਸਾਡੇ ਘਰ ਵਿੱਚ ਜੋ ਪੈਸੇ ਨੂੰ ਖਿੱਚਣਾ ਸ਼ੁਰੂ ਕਰ ਦਿੰਦਾ ਏ ਅਤੇ ਜੋ ਨਮਕ ਹੈ, ਉਹ ਸਾਡੀ ਰੋਜੀ ਰੋਟੀ ਵਿੱਚ ਬਰਕਤ ਕਰਦਾ ਏ। ਸੰਗਤ ਜੀ, ਇਹ ਅਮਲ ਜਿੰਨਾ ਆਸਾਨ ਹੈ, ਪਰ ਇਸ ਦੇ ਫਾਇਦੇ ਉਨੇ ਹੀ ਜ਼ਬਰਦਸਤ ਨੇ। ਬਾਕੀ ਸੰਗਤ ਜੀ, ਇੱਕ ਹੋਰ ਅਮਲ ਤੁਸੀਂ ਕਰ ਸਕਦੇ ਹੋ ਕਿ ਜਿਵੇਂ ਲੰਗਰ ਵਿੱਚ ਤੁਸੀਂ ਨਮਕ ਦਾ ਦਾਨ ਕਰ ਸਕਦੇ ਹੋ। ਜਿਵੇਂ ਤੁਸੀਂ ਕਿਸੇ ਵੀ ਲੰਗਰ ਵਿੱਚ, ਪੀਰਾਂ ਦਾ ਲੰਗਰ ਹੈ ਜਾਂ ਫਿਰ ਕਿਸੇ ਹੋਰ ਗੁਰੂ ਪੀਰ ਦਾ ਲੰਗਰ ਹੈ, ਤੁਸੀਂ ਉੱਥੇ ਜਾ ਕੇ ਸੇਵਾ ਕਰ ਸਕਦੇ ਹੋ। ਤੁਸੀਂ ਨਮਕ ਦੇ ਪੈਕਟ ਖਰੀਦ ਸਕਦੇ ਹੋ ਅਤੇ ਉਹਨਾਂ ਪੈਕਟਾਂ ਨੂੰ ਤੁਸੀਂ ਲੰਗਰ ਵਿੱਚ ਦਾਨ ਕਰ ਸਕਦੇ ਹੋ। ਸੰਗਤ ਜੀ, ਨਮਕ ਦਾ ਸਿੱਧਾ ਸਿੱਧਾ ਸੰਬੰਧ ਕਰਜ਼ੇ ਨਾਲ ਹੈ ਅਤੇ ਨਮਕ ਦਾ ਇਸਤੇਮਾਲ ਜੋ ਭਗਤ ਸਹੀ ਵਿਧੀ ਨਾਲ ਕਰਦਾ ਏ, ਤਾਂ ਫਿਰ ਸਾਲਾਂ ਸਾਲ ਦਾ ਕਰਜ਼ਾ ਵੀ ਸਾਡੇ ਸਿਰ ਦਾ ਸਾਰਾ ਭਾਰ ਉਹ ਨਮਕ ਉਤਾਰ ਦੇਵੇਗਾ। ਕਿਉਂਕਿ ਸੰਗਤ ਜੀ, ਕਰਜ਼ਾ ਪਿਛਲੇ ਮਾੜੇ ਕਰਮਾਂ ਕਰਕੇ ਆਉਂਦਾ ਏ, ਗ੍ਰਹਿ ਦੋਸ਼ ਕਰਕੇ ਆਉਂਦਾ ਏ ਅਤੇ ਸਾਡੇ ਘਰ ਦਾ ਨਮਕ ਇਸ ਚੀਜ਼ ਤੇ ਹੀ ਅਸਰ ਕਰਦਾ ਏ। ਕਿਉਂਕਿ ਸੰਗਤ ਜੀ, ਬੰਦਗੀ ਦਾ ਕੰਮ ਹੁੰਦਾ ਏ ਸਾਡੇ ਦੁੱਖਾਂ ਨੂੰ ਘੱਟ ਕਰਨਾ, ਕਿਉਂਕਿ ਜੋ ਵੀ ਅਸੀਂ ਕਰਮ ਚੰਗੇ ਮਾੜੇ ਕੀਤੇ ਹੁੰਦੇ ਨੇ, ਉਹਨਾਂ ਦਾ ਫਲ ਤਾਂ ਸਾਨੂੰ ਭੋਗਣਾ ਹੀ ਪੈਂਦਾ ਏ। ਹਾਂ, ਇਹ ਹੋ ਸਕਦਾ ਏ ਕਿ ਜੋ ਅਸੀਂ ਬੰਦਗੀ ਕਰਦੇ ਹਾਂ, ਉਹਦੇ ਨਾਲ ਉਹਨਾਂ ਦਾ ਅਸਰ ਘੱਟ ਹੋ ਜਾਵੇ। ਸੰਗਤ ਜੀ, ਮਾੜੇ ਕਰਮਾਂ ਨੂੰ ਦੂਰ ਕਰਨ ਦਾ ਇੱਕੋ ਇੱਕ ਰਾਹ ਹੈ, ਉਹ ਹੈ ਸੇਵਾ। ਅਤੇ ਜੋ ਭਗਤ ਕਿਸੇ ਵੀ ਦਰਬਾਰ ਤੇ ਜਾ ਕੇ ਸੱਚੇ ਦਿਲੋਂ ਸੇਵਾ ਕਰਦਾ ਏ ਅਤੇ ਸੰਗਤ ਜੀ, ਜਿਵੇਂ ਜਿਵੇਂ ਉਹ ਸੇਵਾ ਕਰਦਾ ਜਾਂਦਾ ਏ, ਉਸ ਦੇ ਪਿਛਲੇ ਮਾੜੇ ਕਰਮਾਂ ਦਾ ਭਾਰ ਵੀ ਉਤਰਦਾ ਜਾਂਦਾ ਏ। ਅਤੇ ਜੋ ਬੰਦਗੀ ਹੈ, ਇਹ ਸਾਨੂੰ ਸਾਡੇ ਪੀਰਾਂ ਨਾਲ ਮਿਲਾਉਣ ਦਾ ਕੰਮ ਕਰਦੀ ਹੈ। ਇਸ ਲਈ ਸੰਗਤ ਜੀ, ਜੇਕਰ ਤੁਹਾਡੇ ਘਰ ਵਿੱਚ ਦੁੱਖ ਹੋਣ ਜਾਂ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੋਣ, ਤਾਂ ਫਿਰ ਤੁਸੀਂ ਕਦੇ ਵੀ ਆਪਣੇ ਪੀਰਾਂ ਨੂੰ ਮਾੜਾ ਚੰਗਾ ਨਹੀਂ ਕਹਿਣਾ, ਕਿਉਂਕਿ ਸੰਗਤ ਜੀ, ਇਹ ਦੁੱਖ ਸਾਡੇ ਪਿਛਲੇ ਕਰਮਾਂ ਕਰਕੇ ਹੀ ਆਉਂਦੇ ਨੇ। ਇਸ ਲਈ ਤੁਸੀਂ ਆਪਣੇ ਪੀਰਾਂ ਵਿੱਚ ਜੋ ਵਿਸ਼ਵਾਸ ਹੈ, ਉਹ ਬਣਾ ਕੇ ਰੱਖਣਾ ਹੈ। ਤਾਂ ਸੰਗਤ ਜੀ, ਇਹ ਸੀ ਅੱਜ ਦਾ ਖੂਬਸੂਰਤ ਪੈਗਾਮ। ਜੇਕਰ ਤੁਹਾਡਾ ਕੋਈ ਵੀ ਸਵਾਲ ਜਾਂ ਪ੍ਰਸ਼ਨ ਹੈ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਪੂਰਨ ਕੋਸ਼ਿਸ਼ ਕਰਾਂਗੇ ਕਿ ਉਸ ਵਿਸ਼ੇ ਤੇ ਵੀਡੀਓ ਜ਼ਰੂਰ ਬਣਾਈ ਜਾਵੇ। ਆਪ ਸਭਨਾਂ ਸੰਗਤਾਂ ਨੂੰ ਜੈ ਪੀਰਾਂ ਦੀ। ਪੀਰ ਤੁਹਾਡੇ ਸਿਰ।